Jazzy B ਨੇ ਜਿਹੜਾ ਗਾਣਾ ਗਾਇਆ ਹੈ, ਉਹਦੇ ਅੰਦਰ ਜਿਹੜੀ ਇੱਕ ਭੇਡ ਸ਼ਬਦ ਯੂਜ਼ ਕੀਤਾ ਹੈ ਔਰਤ ਦੇ ਲਈ, ਬਹੁਤ ਹੀ ਸ਼ਰਮਨਾਕ ਹੈ। ਅਸੀਂ ਇਹ ਜਿਹੜਾ ਨੋਟਿਸ ਹੈਗਾ, ਇਹ ਡਾਇਰੈਕਟਰ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਭੇਜਿਆ ਹੈ ਔਰ ਇਹਦੇ 'ਚ ਇੱਕ ਹਫ਼ਤੇ ਦੇ ਅੰਦਰ ਅੰਦਰ ਇਹਦੇ ਤੋਂ ਜਵਾਬ ਮੰਗਿਆ ਗਿਆ ਹੈ। ਤੇ ਕੱਲ ਅਸੀਂ ਸਵੇਰ ਤੱਕ, ਜੇ ਅੱਜ ਸ਼ਾਮ ਤੱਕ ਇਹਦਾ ਕੋਈ ਜਵਾਬ ਨਹੀਂ ਆਇਆ, ਫਿਰ ਅਸੀਂ ਫਰਦਰ ਐਕਸ਼ਨ ਇਹਦੇ ਤੇ ਲਵਾਂਗੇ। ਦੇਖੋ ਜੀ, ਇਹਦਾ ਜਿਹੜਾ ਧਿਆਨ ਹੈ ਸਾਡਾ, ਬੜੇ ਲੋਕਾਂ ਨੇ ਇਹਦੇ ਵੱਲ ਧਿਆਨ ਦਾ ਕਿ Jazzy B ਨੇ ਜਿਹੜਾ ਗਾਣਾ ਗਾਇਆ ਹੈ, ਉਹਦੇ ਅੰਦਰ ਜਿਹੜੀ ਇੱਕ ਭੇਡ ਸ਼ਬਦ ਯੂਜ਼ ਕੀਤਾ ਹੈ ਔਰਤ ਦੇ ਲਈ, ਬਹੁਤ ਹੀ ਸ਼ਰਮਨਾਕ ਹੈ। ਤੇ ਇਹਦੇ ਬਾਰੇ ਮੈਨੂੰ ਕੰਪਲੇਂਟਸ ਬੜੇ ਲੋਕਾਂ ਤੋਂ ਆਈ ਹੈ ਔਰ ਫਿਰ ਮੈਂ ਵੀ ਗਾਣਾ ਸੁਣਿਆ ਔਰ ਮੈਨੂੰ ਵੀ ਲੱਗਿਆ ਕਿ ਇੰਨਾ ਇਹ ਸ਼ਬਦ ਜਿਹੜਾ ਇਸਤੇਮਾਲ ਨਹੀਂ ਕਰਨਾ ਚਾਹੀਦਾ ਇੱਦਾਂ ਔਰਤਾਂ ਦੀ ਇੱਜ਼ਤ ਦੇ ਲਈ। ਕੁਝ ਐਨ ਜੀ ਓਜ਼ ਨੇ ਵੀ ਸਾਨੂੰ ਅਪਰੋਚ ਕੀਤਾ ਔਰ ਹੋਰ ਵੀ ਕੁਝ ਐਨ ਜੀ ਓਜ਼ ਆ ਰਹੇ ਨੇ, ਤੇ ਉਹ ਸਾਰੇ ਚੀਜ਼ਾਂ ਦਾ ਨੋਟਿਸ ਲੈਂਦੇ ਹੋਏ ਅਸੀਂ ਇਹ ਜਿਹੜਾ ਨੋਟਿਸ ਹੈਗਾ, ਇਹ ਡਾਇਰੈਕਟਰ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਭੇਜਿਆ ਹੈ। ਇਹ ਛੱਬੀ ਤਰੀਕ ਨੂੰ ਸਵੇਰੇ ਭੇਜਿਆ ਗਿਆ ਜੀ ਔਰ ਇਹਦੇ 'ਚ ਇੱਕ ਹਫ਼ਤੇ ਦੇ ਅੰਦਰ ਅੰਦਰ ਇਹਦੇ ਤੋਂ ਜਵਾਬ ਮੰਗਿਆ ਗਿਆ ਹੈ, ਤੇ ਜਿਹੜਾ ਕਿ ਅੱਜ ਇਹਦੀ ਮਿਆਦ ਮੈਨੂੰ ਲੱਗਦਾ ਖਤਮ ਹੁੰਦੀ ਹੈ। ਤੇ ਕੱਲ ਅਸੀਂ ਸਵੇਰ ਤੱਕ, ਜੇ ਅੱਜ ਸ਼ਾਮ ਤੱਕ ਇਹਦਾ ਕੋਈ ਜਵਾਬ ਨਹੀਂ ਆਇਆ, ਫਿਰ ਅਸੀਂ ਫਰਦਰ ਐਕਸ਼ਨ ਇਹਦੇ ਉੱਤੇ ਲਵਾਂਗੇ ਔਰ ਬਹੁਤ ਸੀਰੀਅਸ ਮੈਟਰ ਹੈ ਔਰ ਇਸ ਨੂੰ ਬੜੀ ਸੀਰੀਅਸਲੀ ਲਿੱਤਾ ਜਾਵੇਗਾ।
ਤੇ ਮੈਮ, ਕਮਿਸ਼ਨ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦਾ ਹੈ? ਕੀ ਚਾਹੁੰਦਾ ਹੈ Jazzy B ਇਸ ਗਾਣੇ ਨੂੰ, ਮਤਲਬ ਕਿ ਇਹ ਸ਼ਬਦ ਹਟਾਇਆ ਜਾਵੇ ਜਾਂ ਪੂਰਾ ਗਾਣਾ ਮਤਲਬ ਕਿ ਉੱਥੋਂ ਰਿਮੂਵ ਕੀਤਾ ਜਾਵੇ?
ਦੇਖੋ, ਥੋੜੀ ਇਨਵੈਸਟੀਗੇਸ਼ਨ ਜ਼ਰੂਰ ਕਰ ਲੈਣ ਦਿਓ ਇਸ ਦੇ ਬਾਰੇ ਔਰ ਅਸੀਂ ਉਹਦੇ ਕੋਲੋਂ ਇੱਕ ਜਵਾਬ ਤੇ ਇਸੇ ਚੀਜ਼ ਦਾ ਮੰਗਿਆ ਕਿ ਇਹ ਸ਼ਬਦ ਇਸਤੇਮਾਲ ਔਰਤ ਦੇ ਲਈ ਭੇਡ ਇਸਤੇਮਾਲ ਕਿਉਂ ਕੀਤਾ ਗਿਆ ਹੈ, ਔਰ ਜਾਂ ਤਾਂ ਇਹ ਵਾਕਈ ਗੱਲ ਠੀਕ ਹੈਗੀ ਜਾਂ ਤਾਂ ਇਹ ਸ਼ਬਦ ਨੂੰ ਹਟਾਇਆ ਜਾਵੇ ਔਰ ਅਸੀਂ ਉਹਨੂੰ ਕਹਿੰਦੇ ਕਿ ਪਰਸਨਲ ਅਪੀਅਰੈਂਸ ਦੇਵੇ ਆ ਕੇ ਔਰ ਇਸ ਚੀਜ਼ ਦੇ ਉੱਤੇ ਮਾਫੀ ਮੰਗੇ, ਪਹਿਲੀ ਗੱਲ ਤੇ ਸਮਾਜ ਦੇ ਔਰਤਾਂ ਦੀ ਤਰਫ ਤੋਂ, ਔਰ ਐਕਸਪਲੇਨੇਸ਼ਨ ਦੇਗਾ, ਉਹਨੂੰ ਹਟਾਉਣਾ ਪਏਗਾ ਇਸ ਚੀਜ਼ ਦੇ ਉੱਤੇ, ਨਹੀਂ ਤਾਂ ਫਰਦਰ ਕਾਰਵਾਈ ਹੋਏਗੀ ਹੋਏਗੀ ਉਹਦੇ ਉੱਤੇ।
ਕੀ ਮਤਲਬ ਕਿ ਇੱਕ ਹਫ਼ਤੇ ਦਾ ਤੁਹਾਡੇ ਵੱਲੋਂ ਮਤਲਬ ਸਮਾਂ ਮੰਗਿਆ ਗਿਆ ਉਹਨਾਂ ਤੋਂ, ਮਤਲਬ ਦਿੱਤਾ ਗਿਆ ਦਿੱਤਾ ਗਿਆ ਹੈ।
ਮੰਗਿਆ ਦਿੱਤਾ ਗਿਆ ਸੀ ਜੀ ਹਫਤੇ ਦਾ।
ਤੇ ਜੇ ਉਹ ਮਤਲਬ ਇੱਕ ਹਫ਼ਤੇ ਦਾ ਸਮਾਂ ਛੱਬੀ ਤੋਂ ਲੈ ਕੇ ਅੱਜ ਕਾਫੀ ਟਾਈਮ ਨਿਕਲ ਚੁੱਕਿਆ ਹੈ, ਤਾਂ ਹੁਣ ਉਸ ਤੋਂ ਬਾਅਦ ਕੀ ਐਕਸ਼ਨ ਹੋਏਗਾ ਜੇ ਕੋਈ ਨਹੀਂ ਉਹਨਾਂ ਦਾ ਰਿਪਰੈਜ਼ੈਂਟੇਟਿਵ ਇੱਥੇ ਪਹੁੰਚਦਾ?
ਹਾਂ, ਮੈਂ ਉਹੀ ਤੁਹਾਨੂੰ ਹੁਣੇ ਪਹਿਲਾਂ ਹੀ ਕਿਹਾ ਨਾ ਕਿ ਉਹਨਾਂ ਦਾ ਅੱਜ ਮਿਆਦ ਖਤਮ ਹੁੰਦੀ ਹੈ ਇਹਨਾਂ ਦੀ ਇੱਕ ਹਫਤੇ ਦੀ, ਤੇ ਜੇ ਅੱਜ ਸ਼ਾਮ ਤੱਕ ਸਾਨੂੰ ਇਹਦਾ ਤੇ ਕੋਈ ਜਵਾਬ ਨਹੀਂ ਆਇਆ ਤੇ ਕੱਲ ਅਸੀਂ ਫਰਦਰ ਨੋਟਿਸ ਦੇ ਕੇ ਤੇ ਐਕਸ਼ਨ ਲਵਾਂਗੇ।
ਤੇ ਮੈਂ ਪੰਜਾਬ 'ਚ ਹੋਰ ਵੀ ਬਹੁਤ ਸਾਰੇ ਸਿੰਗਰ ਇਸ ਤਰ੍ਹਾਂ ਦੀ ਮਤਲਬ ਆਏ ਸਮੇਂ ਜਾਂ ਪਬਲਿਸਿਟੀ ਲੈਣਾ ਚਾਹੁੰਦੇ ਆ, ਕੁਛ ਨਾ ਕਿਤੇ ਨਾ ਕਿਤੇ ਔਰਤਾਂ ਦੇ ਇਸ ਤਰ੍ਹਾਂ ਦੇ ਗਾਣੇ ਕੱਢ ਦਿੰਦੇ ਆ, ਬੋਲ ਇਸ ਤਰ੍ਹਾਂ ਦਾ ਆ ਜਾਂਦਾ ਹੈ, ਉਹਨਾਂ ਲਈ ਕੀ ਕਹਿਣਾ ਚਾਹੋਗੇ?
ਮਤਲਬ ਕਿੰਨੀ ਸ਼ਰਮਨਾਕ ਦੀ ਗੱਲ ਹੈ ਕਿ ਪਬਲਿਸਿਟੀ ਲੈਣਾ ਚਾਹੁੰਦੇ ਨੇ ਔਰਤਾਂ ਦੇ ਉੱਤੇ ਗਲਤ ਕਮੈਂਟ ਕਰਕੇ।
ਜਾਂ ਬਹੁਤ
ਪਹਿਲੀ ਗੱਲ ਤਾਂ ਤੁਸੀਂ ਇਸੇ ਚੀਜ਼ ਨੂੰ ਦੇਖਿਆ ਜਾਵੇ, ਠੀਕ ਹੈ ਨਾ? ਇਹ ਗੁਰੂ ਪੀਰਾਂ ਦੀ ਧਰਤੀ ਹੈ ਜਿੱਥੇ ਕਿ ਸਾਡੇ ਬਾਬੇ ਨਾਨਕ ਨੇ ਇੱਕ ਔਰਤ ਨੂੰ ਇੱਕ ਸਮਾਜ ਦੇ ਅੰਦਰ ਬਹੁਤ ਵੱਡਾ ਇੱਕ ਦਰਜਾ ਦਿੱਤਾ ਗਿਆ ਹੈ, ਤੇ ਇਸ ਚੀਜ਼ ਨੂੰ ਤੁਸੀਂ ਇਸਤੇਮਾਲ, ਮੈਂ ਹਰ ਸਿੰਗਰ ਨੂੰ ਇਹ ਗੱਲ ਕਹੂੰਗੀ, ਇਕੱਲਾ Jazzy B ਨੂੰ ਨਹੀਂ, ਕਿ ਜਿਹੜਾ ਸ਼ਬਦ ਤੁਸੀਂ ਆਪਣੀ ਮਾਂ ਦੇ ਲਈ ਤੇ ਭੈਣ ਦੇ ਲਈ ਜਾਂ ਬੇਟੀ ਲਈ ਨਹੀਂ ਇਸਤੇਮਾਲ ਕਰ ਸਕਦੇ ਘਰ ਜਾ ਕੇ, ਉਸ ਸ਼ਬਦ ਨੂੰ ਗਾਣਿਆਂ ਦੇ ਵਿੱਚ ਇਸਤੇਮਾਲ ਨਾ ਕੀਤਾ ਜਾਵੇ।
ਹੁਣ ਜਿੰਨਾ ਜੋ ਹੋਇਆ ਹੋਇਆ, ਉਹਦਾ ਮੈਨੂੰ ਮਤਲਬ ਉਸ ਦਾ ਤੇ ਅਸੀਂ ਐਕਸ਼ਨ ਹੈ ਹੀ ਹੈ, ਉਹਦੇ ਉੱਤੇ ਆਬਜੈਕਸ਼ਨ ਹੈ।
ਬਾਕੀ ਸਿੰਗਰ ਜਾਂ ਗੀਤਕਾਰਾਂ ਲਈ ਵੀ ਤੁਸੀਂ ਕਹਿਣਾ ਚਾਹੁੰਦੇ ਹੋ?
ਬਹੁਤ ਵੱਡੀ ਵਾਰਨਿੰਗ ਹੈ। ਅਗਰ ਇਸ ਵਾਰਨਿੰਗ ਨੂੰ ਉਹਨਾਂ ਨੇ ਸੀਰੀਅਸਲੀ ਨਹੀਂ ਲਿੱਤਾ ਕਿ ਅਸੀਂ ਔਰਤ ਦੀ ਸਰੀਰ ਦੇ ਅੰਗਾਂ ਦੇ ਉੱਤੇ, ਔਰਤ ਦੇ ਲੁੱਕਸ ਦੇ ਉੱਤੇ ਜਾਂ ਕੋਈ ਐਸਾ ਇਸਤੇਮਾਲ ਸ਼ਬਦ ਕੀਤਾ ਗਿਆ ਜੋ ਕਿ ਉਹ ਘਰ ਜਾ ਕੇ ਆਪਣੀ ਭੈਣ ਦੇ ਉੱਤੇ ਇਸਤੇਮਾਲ ਨਹੀਂ ਕਰ ਸਕਣਗੇ ਜਾਂ ਬੇਟੀ ਦੇ ਇਸਤੇਮਾਲ ਨਹੀਂ ਕਰ ਸਕਣਗੇ, ਉਸ ਦੇ ਉੱਤੇ ਸੀਰੀਅਸ ਐਕਸ਼ਨ ਲਿੱਤਾ ਜਾਏਗਾ।
ਤਾਂ ਜਿਹੜਾ ਨੋਟਿਸ ਕੱਢਿਆ ਮੈਮ, ਇਸ 'ਚ ਸਿਰਫ ਸਿੰਗਰ ਨੂੰ ਜਾਂ ਗੀਤਕਾਰ ਨੂੰ ਵੀ ਤੁਸੀਂ ਮਤਲਬ ਪਾਰਟੀ ਬਣਾਇਆ ਹੋਇਆ ਇਹਦੇ 'ਚ? Jazzy B 'ਚ ਦੋਨਾਂ ਨੂੰ?
ਦੋਵੇਂ, ਦੋਵੇਂ ਜੀ, ਦੋਵੇਂ, ਦੋਵੇਂ। ਜਿਹਨੇ ਲਿਖਿਆ, he is as bad partner as ਜਿਹਨੇ ਗਾਣਾ ਗਾਇਆ ਆ।
ਮੈਮ, ਇਹ ਤਾਂ ਤੁਹਾਡੇ ਕੋਲ ਕੰਪਲੇਂਟ ਆਈ ਸੀ, ਚਲੋ ਇਹ ਤਾਂ ਤੁਸੀਂ ਐਕਸ਼ਨ ਲੈ ਲਿਆ।
ਹਾਂਜੀ,
ਤਾਂ ਪਰ ਜਿਸ ਤਰ੍ਹਾਂ ਸ਼ਬਦਾਵਲੀ ਵਰਤੀ ਜਾ ਰਹੀ ਆ, ਉਹਨੂੰ ਲੈ ਕੇ ਕੋਈ ਸੂਬੇ ਵੱਲੋਂ ਕੋਈ ਚੈੱਕ ਕੀਤਾ ਜਾ ਰਿਹਾ ਜਾਂ ਤੁਸੀਂ ਸੋ ਮੋਟੋ ਲੈ ਕੇ ਇਸ ਤਰ੍ਹਾਂ ਦੇ ਅੱਗੇ ਵਾਸਤੇ ਵੀ ਐਕਸ਼ਨ ਲਵੋਗੇ?
ਬਿਲਕੁਲ ਲਵਾਂਗੇ। ਮੇਰੇ ਧਿਆਨ ਦੇ ਅੰਦਰ ਚਾਹੇ ਪੇਪਰ ਚੋਂ ਆ ਜਾਏ, ਚਾਹੇ ਸੋਸ਼ਲ ਮੀਡੀਆ ਚੋਂ ਆ ਜਾਏ, ਚਾਹੇ ਨਿਊਜ਼ ਚੋਂ ਆ ਜਾਏ, ਅਗਰ ਐਸੀ ਕੋਈ ਨਿਊਜ਼ ਹੈ, ਚਾਹੇ ਇਹਦੇ ਉੱਤੇ ਕੋਈ ਐਨ ਜੀ ਓ ਆਉਂਦਾ ਹੈ, ਚਾਹੇ ਨਹੀਂ ਆਉਂਦਾ, ਜਾਂ ਚਾਹੇ ਕੋਈ ਕੰਪਲੇਂਟ ਨਹੀਂ ਕਰਦਾ, ਲੇਕਿਨ ਇਹਦੇ ਉੱਤੇ ਫੇਰ ਵੀ ਜਿਹੜਾ ਅਸੀਂ ਐਕਸ਼ਨ ਖੁਦ ਹੀ ਲਵਾਂਗੇ ਸੋਮਾ ਤੋਂ ਲੈ ਕੇ।